ਅੱਜ ਇੱਕ ਸੁਖਦੇਵ ਸਿੰਘ ਵਿੱਕੀ ਨਾਂ ਦੇ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ ਹੈ ਪੰਜੇਟੇ ਦੇ ਕੋਲ, ਜੋ ਕਿ ਹਰ ਰੋਜ਼ ਨਿੱਤ ਨਵੀਂ ਤੋਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀਗਾ, ਜਿਸ ਨੂੰ ਲੁਧਿਆਣਾ ਪੁਲਿਸ ਕਾਫੀ ਦਿਨਾਂ ਤੋਂ ਲੱਭ ਰਹੀ ਸੀਗੀ ਤੇ ਅੱਜ ਉਸ ਦਾ ਐਨਕਾਊਂਟਰ ਕੀਤਾ ਗਿਆ ਹੈ। ਤੇ ਸੀਪੀ ਸਾਹਿਬ ਜੋ ਪ੍ਰਸ਼ਾਸਨ ਹੈ, ਉਹਨਾਂ ਨਾਲ ਗੱਲ ਕਰਦੇ। ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਸੀਪੀ ਸਾਹਿਬ ਪੁਲਿਸ ਕਮਿਸ਼ਨਰ
ਉਹ ਵੀ ਮੌਕੇ ਤੇ ਪਹੁੰਚ ਕੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਜੀ।
ਮੌਕੇ ਤੇ ਪਹੁੰਚ ਕੇ, ਲੁਧਿਆਣੇ ਸੀਪੀ ਸਾਹਿਬ ਜੋ ਮੌਕੇ ਤੇ ਪਹੁੰਚੇ ਨੇ, ਸਾਈਡ ਹੋ ਜਾਓ, ਸਾਈਡ ਹੋ ਜਾਓ, ਜੋ ਕਿ ਅੱਜ ਜਾਇਜ਼ਾ ਲੈਣ ਆ ਰਹੇ ਨੇ। ਸਾਈਡ ਦੇ ਦਿਓ ਪਲੀਜ਼, ਸਾਈਡ ਦੇ ਦਿਓ। ਜੋ ਕਿ ਸੀਪੀ ਸਾਹਿਬ ਵੱਲੋਂ ਜਾਣਕਾਰੀ ਦਿੱਤੀ ਜਾਊਗੀ ਕਿੰਨੇ ਗੈਂਗਸਟਰ ਸੀਗੇ।
ਤੋਂ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਿਹੜੀ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਸ ਮੋਟਰਸਾਈਕਲ ਦੇ ਉੱਤੇ ਹੀ ਉਹ ਸਵਾਰ ਹੋਣ ਦੀ ਕੋਸ਼ਿਸ਼, ਅ, ਇੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਉਸ ਤੋਂ ਬਾਅਦ ਹੀ ਅ, ਜਦੋਂ ਪੁਲਿਸ ਕੋਲ ਇਨਫੋਰਮੇਸ਼ਨ ਸੀਗੀ, ਕਿਉਂਕਿ ਪੁਲਿਸ
ਆ ਕਰ ਕਰਾ ਰਿਹਾ ਮੁੰਡਾ।
ਇਹ ਇੱਕ ਕਾਫੀ ਵੱਡਾ ਗੈਂਗ ਸੀਗਾ ਲੁਧਿਆਣੇ 'ਚ, ਸੁਖਦੇਵ ਐਲੀਅਸ ਵਿੱਕੀ, ਔਰ ਇਹਦੇ ਨਾਲ ਤਿੰਨ ਬੰਦੇ ਸੀਗੇ, ਕਾਫੀ ਟਾਈਮ ਤੋਂ ਸਰਗਰਮ ਸੀਗੇ। ਐਂਡ ਪਿਛਲੇ ਚਾਰ ਪੰਜ ਦਿਨਾਂ ਮੇਂ ਵੀ ਤੁਸੀਂ ਦੇਖਿਆ ਹੋਣਾ ਕਿ ਇੱਕ ਇਹਨਾਂ ਨੇ ਜਮਾਲਪੁਰ ਮੇ ਕੈਮਿਸਟ ਦੀ ਸ਼ੌਪ ਨੂੰ ਲੁੱਟਿਆ ਸੀਗਾ ਗੋਲੀ ਮਾਰ ਕੇ। ਉਸ ਤੋਂ ਬਾਅਦ ਸਾਹਨੇਵਾਲ 'ਚ ਇੱਕ ਠੇਕਾ ਲੁੱਟਿਆ ਸੀਗਾ। ਉਸ ਤੋਂ ਬਾਅਦ ਕੂੰਮ ਕਲਾਂ 'ਚ ਇੱਕ ਅਹ, ਕਰਿਆਨੇ ਦੀ ਸ਼ੌਪ ਲੁੱਟੀ ਸੀਗੀ। ਐਂਡ ਇਹ ਇੰਨੇ ਡੈਸਪਰੇਟਡ ਸੀਗੇ, ਇਹ ਗੋਲੀ ਪਹਿਲਾਂ ਮਾਰਦੇ ਸੀਗੇ, ਉਸ ਤੋਂ ਪਹਿਲਾਂ ਉਸ ਤੋਂ ਬਾਅਦ ਇਹ ਕੋਈ ਲੁੱਟ ਖਸੁੱਟ ਕਰਦੇ ਸੀਗੇ। ਤੋ ਇਹਦੀ ਜਿਹੜੀ ਪੁਲਿਸ ਕਾਫੀ ਟਾਈਮ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ। ਸਾਡੀ ਸੀਆਈਏ ਦੀ ਟੀਮ ਸੀਗੀ, ਇੰਸਪੈਕਟਰ ਬੇਅੰਤ ਸਿੰਘ ਤੇ D C P rural and Tushar Gupta A D C P four ਦੀ ਟੀਮ ਸੀਗੀ, ਕਾਫੀ ਟਾਈਮ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀਗੀ and in the mean time ਅਸੀਂ ਤਿੰਨ ਬੰਦਿਆਂ ਨੂੰ ਪਹਿਲਾਂ ਅਰੈਸਟ ਕਰ ਚੁੱਕੇ ਸੀਗੇ। ਇਹ ਜਿਹੜਾ ਸੀਗਾ ਸੁਖਦੇਵ ਸਿੰਘ ਐਲੀਅਸ ਵਿੱਕੀ, ਇਹਨਾਂ ਨੂੰ ਪੁਲਿਸ ਪਾਰਟੀ ਚੇਜ ਕਰਦੀ ਹੋਈ ਕਾਫੀ ਟਾਈਮ ਤੋਂ ਚੇਜ ਕਰ ਰਹੀ ਸੀਗੀ। ਇੱਥੇ ਜਿਹੜੇ ਜਿ- ਜਿਸ ਥਾਂ ਤੇ ਆਪਾਂ ਖੜੇ ਹਾਂ, ਇਹਦੇ ਨੇੜੇ ਹੀ ਅੱਜ ਤਕਰੀਬਨ ਸੱਤ ਸਾਢੇ ਸੱਤ ਵਜੇ ਇਹਨਾਂ ਦੀ ਮੁੱਠਭੇੜ ਹੋਈ ਹੈ। ਮੁੱਠਭੇੜ ਦੇ ਦੌਰਾਨ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਇਹਨੂੰ ਮੌਕੇ ਤੇ ਨਿਊਟਰਲਾਈਜ਼ ਕੀਤਾ।
ਸਰ, ਕਿੰਨੇ ਰਾਉਂਡ ਚੱਲੇ ਸੀ? ਕਿੰਨੇ ਰਾਉਂਡ ਚੱਲੇ ਸਰ?
ਮਾਛੀਵਾੜੇ।
ਇਹ ਮੱਛੀਵਾੜੇ ਦਾ ਹੈਗਾ, ਲੋਕਲ ਇੱਥੇ ਹੈਗਾ ਐਂਡ ਬਹੁਤ ਡੈਸਪਰੇਟਡ ਹੈਗਾ। ਐਂਡ ਇਸਮੇਂ ਬਿਲਕੁਲ ਹੀ ਅਹ, ਮੈਂ ਇਹ ਕਹਿਣਾ ਚਾਹੂੰਗਾ ਕਿ ਲਾਸਟ ਟਾਈਮ ਵੀ ਸਾਡੀ ਸੀਐਮ ਸਾਹਿਬ ਦੀ ਮੀਟਿੰਗ ਹੋਈ ਸੀਗੀ, ਸੀਐਮ ਸਾਹਿਬ ਨੇ ਬਿਲਕੁਲ ਸਖਤ ਕਿਹਾ ਸੀਗਾ ਕਿ ਇਹੋ ਜਿਹੇ ਕ੍ਰਿਮੀਨਲ ਹੈਗੇ ਪੰਜਾਬ 'ਚ, ਜਿਨ੍ਹਾਂ ਜੋ ਗੈਂਗਸਟਰਵਾਦ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਜੜੋਂ ਖਤਮ ਕਰਨਾ ਹੈ, ਤਾਂ ਇਹੋ ਜਿਹੇ ਜਿਹੜੇ ਕ੍ਰਿਮੀਨਲ ਹੈਗੇ ਇਹ ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ, ਇਹ ਬੜਾ ਈਜ਼ੀ ਹੈ, ਲੋਕੀ ਵਿਚਾਰੇ ਆਪਣਾ ਕੰਮ ਕਰਦੇ ਆ, ਸ਼ਾਮ ਨੂੰ ਘਰੇ ਜਾਂਦੇ ਆ ਤੇ ਬੱਚੇ ਉਹਨਾਂ ਦਾ ਵੇਟ ਕਰਦੇ। ਇਹ ਮਜ਼ਾਕ ਨਹੀਂ ਹੈਗਾ ਕਿ ਜਾਓ ਪਿਸਟਲ ਤੁਸੀਂ ਤਾਣੋ, ਗੋਲੀ ਮਾਰੋ ਤੇ ਤੁਸੀਂ ਪੈਸੇ ਲੁੱਟ ਕੇ ਲੈ ਜਾਓ। ਪੁਲਿਸ ਨੂੰ ਪ੍ਰੋਪਰ ਕਾਨੂੰਨ ਦੇ ਤਹਿਤ ਜੋ ਪੁਲਿਸ ਕਾਰਵਾਈ ਕਰੇਗੀ, ਸਖਤ ਤੋਂ ਸਖਤ ਕਾਰਵਾਈ ਕਰੇਗੀ। ਮੈਂ ਇਹ ਸੰਦੇਸ਼ ਦੇਣਾ ਚਾਹੂੰਗਾ ਇਹ ਇਹੋ ਜਿਹੇ ਬੰਦਿਆਂ ਨੂੰ ਕਿ ਸਰਕਾਰ ਕੀ ਤਰਫ ਤੋਂ ਵੀ, ਸੀਐਮ ਸਾਹਿਬ ਕੀ ਤਰਫ ਦੇ ਤੇ ਤੁਹਾਡੇ ਖਿਲਾਫ ਜੋ ਵੀ ਬਣਦੇ ਹੋਗੇ, ਸਖਤ ਐਕਸ਼ਨ ਅਸੀਂ ਲਵਾਂਗੇ।
ਸਰ, ਕਿੰਨੇ ਸਰ, ਇਸ ਗੈਂਗ ਦੇ ਕਿੰਨੇ
ਸਰ, ਕੋਲ ਕਿੰਨੇ ਬੰਦੇ ਸੀਗੇ ਸਰ? ਇਹ ਅ, ਹਜੇ ਤੱਕ ਅਸੀਂ ਤਿੰਨ ਬੰਦੇ ਅਰੈਸਟ ਕੀਤੇ, ਇੱਕ ਨਿਊਟਰਲਾਈਜ਼ ਕੀਤਾ ਹੈਗਾ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗੀ।
ਸਰ, ਮੁਲਾਜ਼ਮ ਵੀ ਜ਼ਖਮੀ ਹੋਇਆ?
ਸਾਡਾ ਇੱਕ ਏਐਸਆਈ ਦਲਜੀਤ ਸਿੰਘ ਹੈ, ਉਹ ਜ਼ਖਮੀ ਹੋਇਆ। ਈਵਨ ਫੋਰਚੂਨੇਟਲੀ ਜੋ ਬੇਅੰਤ ਸਿੰਘ ਹੈ, ਉਹਦੇ ਛਾਤੀ ਤੇ ਫਾਇਰ ਹੋਇਆ ਐਂਡ ਕਿਉਂਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਹਿਨੀ ਹੋਈ ਸੀਗੀ, ਤਾਂ ਕਰਕੇ ਉਹਦਾ ਬਚਾਅ ਹੋ ਗਿਆ।
ਸਰ, ਕਿੰਨੇ ਰਾਉਂਡ ਚੱਲੇ ਸੀ?
ਇਹ ਤਕਰੀਬਨ ਪੰਜ ਛੇ ਰਾਉਂਡ ਉਹਨਾਂ ਦੀ ਤਰਫ ਤੇ, ਅਹ, ਉਹਦੀ ਤਰਫ ਤੇ ਫਾਇਰ ਹੋਏ ਹੈ ਐਂਡ ਤਕਰੀਬਨ ਦਸ ਰਾਉਂਡ ਪੁਲਿਸ ਪਾਰਟੀ ਦੀ ਤਰਫ।
ਹਥਿਆਰ ਵੀ ਬਰਾਮਦ ਹਥਿਆਰ
ਹਾਂਜੀ ਹਾਂਜੀ ਬੱਤੀ ਬੋਰ ਦੇ ਪਿਸਟਲ ਉੱਥੇ ਹੈਗੇ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਉਹ ਸਾਰਾ ਦਾ ਸਾਰਾ ਫੋਰੈਂਸਿਕ ਟੀਮ ਆ ਗਈ।
ਪਹਿਲਾਂ ਵੀ ਮਾਮਲਾ ਦਰਜ ਕੋਈ ਦੇ ਤੇ?
ਨਹੀਂ, ਇਹਨਾਂ ਦੇ ਖਿਲਾਫ ਇੱਕ ਨਹੀਂ ਹੈਗਾ ਜੀ, ਤਕਰੀਬਨ ਪੱਚੀ ਤੋਂ ਅਠਾਈ ਐਫ ਆਈ ਆਰ ਇਹਨਾਂ ਦੇ ਖਿਲਾਫ ਰਜਿਸਟਰਡ ਹੈਗੀ ਹੈ ਐਂਡ ਹੁਸ਼ਿਆਰਪੁਰ, ਖੰਨਾ, ਲੁਧਿਆਣਾ ਕਾਫੀ ਹੀਨੀਅਸ ਕ੍ਰਾਈਮ ਕੇ ਕੇਸ ਹੈਗੇ।
ਸਰ, ਸ਼ੱਕ ਹੈ ਕਿ ਹੋਰ ਵੀ ਇਹਦੇ ਨਾਲ ਦੇ ਇੱਥੇ ਹੈਗੇ ਆ ਬੰਦੇ?
ਸਰ, ਇਹ ਇਹਨਾਂ ਨਾਲ ਵਿਅਕਤੀ ਫੜੇ ਗਏ, ਉਹ ਕਿਹੜੇ ਕਿਹੜੇ ਪਿੰਡ ਕਿੱਥੋਂ ਦੇ ਜਿਹੜੇ ਨਾਲ ਵਿਅਕਤੀ ਕਾਬੂ?
ਉਹ ਕੁਝ ਬੰਦੇ ਲੁਧਿਆਣੇ ਦੇ ਆ, ਬਾਕੀ ਡਿਟੇਲ ਤੁਹਾਨੂੰ ਅਹ, ਤੁਹਾਡੇ ਨਾਲ ਲੇਟਰ ਔਨ ਅਸੀਂ ਸ਼ੇਅਰ ਕਰਾਂਗੇ।
ਕੀ ਸਰ, ਉਹਨੇ ਮੋਟਰਸਾਈਕਲ ਤੇ ਇਕੱਲਾ ਸੀ ਇਹ?
ਇਹ ਹੁਣ ਕੱਲਾ ਸੀਗਾ ਜੀ। ਜੀ ਜੀ ਇਹ ਮੋਟਰਸਾਈਕਲ ਹੈ, ਮੌਕੇ ਤੇ ਬ- ਬਰਾਮਦ ਅਹ, ਹੋਇਆ ਮੋਟਰਸਾਈਕਲ, ਉਹ ਵੀ ਇੱਥੇ ਮੌਕੇ ਤੇ ਹੀ ਪਿਆ ਹਜੇ ਫੋਰੈਂਸਿਕ ਟੀਮ।
ਕਿ ਕਿਹਦੇ ਤੇ ਜਾ ਰਿਹਾ ਸੀ ਸਰ ਇਹ?
ਸਰ, ਕਿੰਨੇ ਫਾਇਰ ਹੋਏ ਨੇ ਸਰ?
ਦਸ ਦਸ।
ਤਕਰੀਬਨ ਵੀਹ ਫਾਇਰ ਹੋਏ ਆ ਦੋਨੋਂ ਦੋਨੋਂ ਸਾਈਡ ਤੋਂ ਵੀਹ।
ਆਪਣੇ ਸਰ, ਜ਼ਖਮੀ ਏਐਸਆਈ ਸਾਹਿਬ ਦਾ ਕੀ ਨਾਮ?
ਉਹ ਦਲਜੀਤ ਸਿੰਘ ਐਐਸਆਈ ਹਸਪੀਟਲ, ਸਿਵਲ ਹਸਪੀਟਲ ਦੇ ਜੱਗ ਉਹਨਾਂ ਦੇ ਉਹਨਾਂ ਦੇ ਪੱਟ ਪੱਟ ਤੇ ਗੋਲੀ ਲੱਗੀ ਹੈ।
ਉਹਨਾਂ ਦੀ ਕਿੱਥੇ ਗੋਲੀ ਲੱਗੀ? ਉਹਨਾਂ ਦਾ ਸਰ, ਪੁਲਿਸ ਦਾ ਪਿੱਛਾ ਕਰ ਰਹੀ ਸੀ?
ਹਾਂਜੀ ਹਾਂਜੀ ਕਾਫੀ ਟਾਈਮ ਤੋਂ ਚੇਜ ਕਰ ਰਹੇ ਸੀਗੇ ਇਹਨੂੰ, ਇਹਨਾਂ ਕਾਫੀ ਟਾਈਮ ਤੋਂ ਪੁਲਿਸ ਪਾਰਟੀ ਚੇਜ ਕਰ ਰਹੀ ਸੀ।
ਤੇ ਜਿਹੜਾ ਮਨੀ ਚੇਂਜਰ ਦੇ ਇੱਥੇ ਟ੍ਰਾਂਸਫਰ ਲੁੱਟ ਹੋਈ, ਉਹ ਵੀ ਇਹਨਾਂ ਦੇ ਦੁਆਰਾ ਦਿੱਤੀ ਹੈ ਜੀ?
ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ ਜੀ, ਇਹਨਾਂ ਨੇ ਮਨੀ ਜਿਹੜਾ ਐਕਸਚੇਂਜਰ ਆ, ਉਹਦੇ ਤੇ ਗੋਲੀ ਮਾਰ ਕੇ ਲੁੱਟਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਕੈਮਿਸਟ ਕੀ ਸ਼ੋਪ ਨੂੰ ਲੁੱਟਿਆ, ਉਸ ਤੋਂ ਬਾਅਦ ਇਹਨਾਂ ਨੇ ਇੱਕ ਠੇਕਾ ਲੁੱਟਿਆ, ਉਸ ਤੋਂ ਬਾਅਦ ਇਹਨਾਂ ਨੇ ਕੰਟੀਨਿਊਸਲੀ ਮਤਲਬ ਕ੍ਰਾਈਮ ਕਰ ਰਹੇ ਸੀਗੇ। ਐਂਡ ਮੈਂ that's why ਆਮ ਸੇਇੰਗ ਕਿ ਪਹਿਲਾਂ ਗੋਲੀ ਮਾਰਦੇ ਸੀਗੇ, ਉਸ ਤੋਂ ਬਾਅਦ ਇਹ ਮਤਲਬ ਕੋਈ ਪੈਸਾ ਵੈਸਾ ਉਹ ਲੁੱਟਦੇ ਸੀਗੇ।
ਸਰ, ਕੁੱਲ ਕਿੰਨੀ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਸਰ ਇਹ ਕੁੱਲ ਕਿੰਨੀ ਵਾਰਦਾਤ ਹੈ ਜੀ?
ਤੇ ਤਕਰੀਬਨ ਮੈਂ ਕਹਿ ਰਿਹਾ ਪੱਚੀ ਤੋਂ ਅਠਾਈ ਵਾਰਦਾਤ ਇਹਨਾਂ ਨੇ ਕਰੀ ਹੈ।
ਸਰ, ਇਹ ਜਿਹੜੇ ਸੀਗੇ ਆਰੋਪੀ, ਸਰ, ਨੰਗਲਾ ਦੇ ਨਾਮ
ਕੀ ਸੀਗੇ ਸਰ?